ਮਾਰਕੀਟ 'ਚ ਬਿਜਲੀ ਨਹੀਂ ਆ ਰਹੀ। ਹਰ ਮਿਲਾਪ ਨਗਰ 'ਚ ਕਿੰਨਾ ਰੌਲਾ ਉੱਥੇ ਪੈ ਰਿਹਾ, ਬਟਾਣੇ 'ਚ, ਢਕੌਲੀ 'ਚ, ਜਿੱਥੇ ਜਾ ਰਿਹਾ ਹਾਹਾਕਾਰ ਜਿਹੜੀ ਉਹ ਮਚੀ ਪਈ ਆ। ਔਰ ਬਿਜਲੀ ਬੋਰਡ ਦਾ ਕੋਈ ਅਧਿਕਾਰੀ ਕਿਸੇ ਵੀ ਪ੍ਰਾਈਵੇਟ ਬੰਦੇ ਦਾ ਜੀਰਕਪੁਰ 'ਚ ਫੋਨ ਨਹੀਂ ਚੱਕਦਾ। ਸੋਮਵਾਰ ਨੂੰ ਜੀਰਕਪੁਰ ਦੇ ਰੈਜ਼ੀਡੈਂਟਸ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਜਿਹੜਾ ਧਰਨਾ ਐਕਸੀਅਨ ਦਫ਼ਤਰ 'ਚ ਸੋਮਵਾਰ ਨੂੰ ਲਾਇਆ ਜਾਊਗਾ। ਨਾ ਪੀਣ ਨੂੰ ਪਾਣੀ ਆ, ਨਾ ਬਿਜਲੀ ਆ, ਲੋਕ ਚੀਕਾਂ ਮਾਰ ਰਹੇ ਆ, ਫੋਨ ਕੋਈ ਚੱਕਣ ਨੂੰ ਤਿਆਰ ਨਹੀਂ। ਜਿਹੜੇ ਇੱਥੇ ਐਮਐਲਏ ਸਾਹਿਬ ਆ, ਪੰਜ ਚਾਰ ਹੋਰ ਐਮਐਲਏ ਦਾ ਇੱਕ ਗਰੋਹ ਬਣਿਆ ਹੋਇਆ, ਪੂਰੇ ਹਲਕੇ 'ਚ ਨਜਾਇਜ਼ ਮਾਈਨਿੰਗ ਜਿਹੜੀ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ ਇੱਥੇ। ਵੈਸੇ ਤਾਂ ਸਾਡੇ ਟਾਈਮ ਤੇ ਇੱਕ ਮਿੰਟ ਵੀ ਬਿਜਲੀ ਨਹੀਂ ਜਾਂਦੀ ਸੀ, ਫਿਰ ਵੀ ਜੇ ਕਿਤੇ ਪ੍ਰੋਬਲਮ ਆ ਜਾਂਦੀ ਸੀ, ਸਾਰੇ ਟਿਊਬਵੈੱਲਾਂ ਤੇ ਮੈਂ ਜਨਰੇਟਰ ਰਖਵਾਏ ਤੇ ਨਵੇਂ ਜਨਰੇਟਰ। ਤੁਸੀਂ ਹੈਰਾਨ ਹੋ ਜਾਓਗੇ, ਜਨਰੇਟਰ ਵੀ ਚੱਕ ਕੇ ਵੇਚ ਗਏ। ਸ਼ਹਿਰ ਜਿਹੜਾ ਹਿੰਦੁਸਤਾਨ ਦਾ ਸਭ ਤੋਂ ਵੱਧ ਡਿਵੈਲਪਿੰਗ ਸ਼ਹਿਰ ਤਾ, ਜਿੱਥੇ ਦਿਨ ਰਾਤ ਡਿਵੈਲਪਮੈਂਟ ਦੇ ਕੰਮ ਚੱਲਦੇ ਤੇ ਸਾਡੀ ਸਰਕਾਰ 'ਚ, ਅੱਜ ਉਸ ਜੀਰਕਪੁਰ ਨੂੰ ਬਰਬਾਦ ਕਰਕੇ ਰੱਖ ਦਿਆ ਇਹਨਾਂ ਨੇ। ਸੋ ਅੱਜ ਤੁਸੀਂ ਦੇਖੋ ਵੀ ਚੌਵੀ ਚੌਵੀ ਘੰਟੇ ਬਿਜਲੀ ਨਹੀਂ ਆ ਰਹੀ, ਨਾ ਕਲੋਨੀਆਂ 'ਚ ਆ ਰਹੀ, ਨਾ ਪਿੰਡ 'ਚ। ਲੋਹਗੜ੍ਹ 'ਚ ਮੇਰਾ ਖਿਆਲ ਹੁਣ ਚੌਵੀ ਘੰਟੇ ਬਾਅਦ ਬਿਜਲੀ ਆਈ ਹੈ। ਮਾਰਕੀਟ 'ਚ ਬਿਜਲੀ ਨਹੀਂ ਆ ਰਹੀ। ਹਰ ਮਿਲਾਪ ਨਗਰ 'ਚ ਕਿੰਨਾ ਰੌਲਾ ਉੱਥੇ ਪੈ ਰਿਹਾ, ਬਟਾਣੇ 'ਚ, ਢਕੌਲੀ 'ਚ, ਜਿੱਥੇ ਜਾ ਰਿਹਾ ਹਾਹਾਕਾਰ ਜਿਹੜੀ ਉਹ ਮਚੀ ਪਈ ਆ। ਔਰ ਬਿਜਲੀ ਬੋਰਡ ਦਾ ਕੋਈ ਅਧਿਕਾਰੀ ਕਿਸੇ ਵੀ ਪ੍ਰਾਈਵੇਟ ਬੰਦੇ ਦਾ ਜੀਰਕਪੁਰ 'ਚ ਫੋਨ ਨਹੀਂ ਚੱਕਦਾ ਹੈਗਾ। ਸੋ ਅਸੀਂ ਫੈਸਲਾ ਕਰਿਆ ਵੀ ਸੋਮਵਾਰ ਤੱਕ ਜੇ ਜੀਰਕਪੁਰ 'ਚ ਬਿਜਲੀ ਦੀ ਦਰੁਸਤੀ ਨਾ ਹੋਈ ਤਾਂ ਸੋਮਵਾਰ ਨੂੰ ਜੀਰਕਪੁਰ ਦੇ ਰੈਜ਼ੀਡੈਂਟਸ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਜਿਹੜਾ ਧਰਨਾ ਐਕਸੀਅਨ ਦਫ਼ਤਰ 'ਚ ਸੋਮਵਾਰ ਨੂੰ ਲਾਇਆ ਜਾਊਗਾ, ਤਾਂ ਕਿ ਇਹਨਾਂ ਦਾ ਮਾੜਾ ਮੋਟਾ ਦਿਮਾਗ ਆ ਜਿਹੜਾ ਉਹ ਟਿਕਾਣੇ ਤੇ ਆਏ। ਔਰ ਸਾਰੀਆਂ ਕਲੋਨੀਆਂ 'ਚ ਮੈਂ ਆਪ ਜਾ ਕੇ ਮੀਟਿੰਗ ਕਰੂੰਗਾ ਇਸ ਧਰਨੇ ਵਾਸਤੇ।
ਸ਼ਰਮਾ ਜੀ, ਇਹ ਸਮੱਸਿਆ ਇਕੱਲੇ ਜੀਰਕਪੁਰ ਹੈ, ਹੋਰ ਪਾਸੇ ਵੀ ਸਮੱਸਿਆ ਆ ਰਹੀ ਹੈ?
ਭਾਜੀ, ਸਾਰੇ ਹਲਕੇ 'ਚ ਤੁਸੀਂ ਦੇਖੋ ਵੀ ਮੇਰੇ ਹਲਕੇ ਦੀ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੁਣ ਤੱਕ ਤਕਰੀਬਨ ਸਾਢੇ ਪੰਜ ਲੱਖ ਆਬਾਦੀ ਵਧ ਗਈ। ਸਾਢੇ ਪੰਜ ਲੱਖ ਮਤਲਬ ਜਿਹੜਾ ਦੋ ਹਜ਼ਾਰ ਸਤਾਰਾਂ 'ਚ ਜੀਰਕਪੁਰ ਤਾ, ਉਸ ਤੋਂ ਤਿੰਨ ਗੁਣਾ ਹੋ ਗਿਆ। ਡੇਰਾਬੱਸੀ ਪਾਪੂਲੇਸ਼ਨ ਗਰੋਥ ਹੋ ਗਈ, ਲਾਲੜੂ ਗਰੋਥ ਹੋ ਗਈ। ਔਰ ਹੈਰਾਨੀ ਦੀ ਗੱਲ ਇਹ ਆ ਵੀ ਇੱਕ ਵੀ ਨਵਾਂ ਗ੍ਰਿਡ ਬਿਜਲੀ ਦਾ ਪ੍ਰਪੋਜ਼ ਨਹੀਂ ਹੋਇਆ, ਇੱਕ ਵੀ ਟਰਾਂਸਫਾਰਮ ਨਵਾਂ ਦੋ ਸੌ ਦਾ ਕਨਵਰਟ ਨਹੀਂ ਹੋਇਆ, ਨਵੇਂ ਸੌ ਦੇ ਟਰਾਂਸਫਾਰਮ ਨਹੀਂ ਲੱਗੇ। ਸਾਡੇ ਟਾਈਮ ਤੇ ਜਦੋਂ ਗਰਮੀਆਂ ਹੁੰਦੀਆਂ ਤੀ, ਸੌ ਡੇਢ ਸੌ ਬੰਦਾ ਟੈਂਡਰ ਲਾ ਕੇ ਰੱਖਿਆ ਜਾਂਦਾ ਤਾ ਜਿਹੜਾ ਮੋਟਰਸਾਈਕਲਾਂ ਦੇ ਬਿਜਲੀ ਦੀ ਰਿਪੇਅਰ ਕਰਦਾ ਤਾ, ਔਰ ਪੂਰੀ ਸਰਦੀਆਂ 'ਚ ਲਗਾਤਾਰ ਰਿਪੇਅਰ ਚੱਲਦੀ ਤੀ, ਗਰਮੀਆਂ 'ਚ ਮੇਨਟੇਨੈਂਸ ਹੁੰਦੀ ਤੀ। ਅੱਜ ਹਾਲਾਤ ਇਹ ਆ ਵੀ ਕਲੋਨੀਆਂ ਦੇ ਅੰਦਰ ਨਾ ਪੀਣ ਨੂੰ ਪਾਣੀ ਆ, ਨਾ ਬਿਜਲੀ ਆ, ਲੋਕ ਚੀਕਾਂ ਮਾਰ ਰਹੇ ਆ, ਫੋਨ ਕੋਈ ਚੱਕਣ ਨੂੰ ਤਿਆਰ ਨਹੀਂ। ਜਿਹੜੇ ਇੱਥੇ ਐਮਐਲਏ ਸਾਹਿਬ ਆ, ਪੰਜ ਚਾਰ ਹੋਰ ਐਮਐਲਏਆਂ ਦਾ ਇੱਕ ਗਰੋਹ ਬਣਿਆ ਹੋਇਆ, ਪੂਰੇ ਹਲਕੇ 'ਚ ਨਜਾਇਜ਼ ਮਾਈਨਿੰਗ ਜਿਹੜੀ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਇੱਥੇ ਪ੍ਰਾਗਪੁਰ ਪਿੰਡ ਤੁਸੀਂ ਜਾ ਕੇ ਦੇਖੋ, ਮੇਰੇ ਖਿਆਲ ਵੀਹ ਵੀਹ ਪੱਚੀ ਪੱਚੀ ਫੁੱਟ ਡੂੰਘੇ ਖੱਡੇ ਪਾ ਦੇ, ਟੋਟਲ ਚੱਕ ਦਿਆ। ਪਿੰਡਾਂ ਵਾਲੇ ਰੌਲਾ ਪਾ ਕੇ ਮਰ ਗਏ, ਕਿਸੇ ਨੇ ਉੱਥੇ ਨਹੀਂ ਰੋਕੀ ਆ। ਰਾਮਪੁਰ ਕਲਾਂ ਤੁਹਾਡੇ ਨੇੜੇ, ਜਿੱਥੇ ਮੈਂ ਪਹਿਲਾਂ ਵੀ ਜੇਸੀਬੀਆਂ ਫੜੀਆਂ ਸੀ, ਉੱਥੇ ਸ਼ੇਰ ਸਫਾਰੀ ਦੇ ਨੇੜੇ ਹੁਣ ਵੀ ਨਿਰਵਿਘਨ ਜਿਹੜੀ ਮਾਈਨਿੰਗ ਆ ਦੱਬ ਕੇ ਚੱਲ ਰਹੀ ਆ। ਔਰ ਪੀਰਮਸ਼ਾਲੇ ਦੇ ਉੱਪਰ ਵਾਲੇ ਪਾਸੇ ਘੱਗਰ ਆ ਜਿਹੜਾ, ਦਿਨ ਰਾਤ ਮਾਈਨਿੰਗ ਉੱਥੇ ਦੱਬ ਕੇ ਚੱਲ ਰਹੀ ਆ। ਇੱਥੋਂ ਦੇ ਐਮਐਲਏ ਪੰਜ ਚਾਰ ਹੋਰ ਰਲ ਕੇ ਡਟ ਕੇ ਪਿੰਡਾਂ 'ਚ ਕਿਤੇ ਮਿੱਟੀ ਨਹੀਂ ਛੱਡੀ ਇਹਨਾਂ ਨੇ, ਦੱਬ ਕੇ ਇਲੀਗਲ ਮਾਈਨਿੰਗ, ਮਿੱਟੀ, ਤਹਿਸੀਲਾਂ 'ਚ ਸਿਰੇ ਦੀ ਕਰਪਸ਼ਨ ਹੋ ਰਹੀ ਹੈ। ਸਿੱਧੇ ਪੈਸੇ ਵਿਧਾਇਕ ਸਾਹਿਬ ਔਰ ਉੱਪਰ ਮੰਤਰੀ ਸਾਹਿਬ ਨੂੰ ਡਾਇਰੈਕਟ ਜਾਂਦੇ ਆ। ਪਟਵਾਰੀ ਆ, ਉਹ ਲੱਖਾਂ ਰੁਪਏ ਲੋਕਾਂ ਤੋਂ ਲੁੱਟ ਰਹੇ ਹੈਗੇ ਆ। ਚੈਨ ਸਨੈਚਿੰਗ ਹੋ ਜੇ, ਕੋਈ ਥਾਣੇ 'ਚ ਪਰਚਾ ਦਰਜ ਕਰਵਾਉਣ ਨਹੀਂ ਜਾਂਦਾ, ਕਿਉਂਕਿ ਡੇਲੀ ਦੀਆਂ ਵਾਰਦਾਤਾਂ ਹੋ ਰਹੀ, ਡੇਲੀ ਮਰਡਰ ਇਸ ਸ਼ਹਿਰ 'ਚ ਹੋ ਰਹੇ ਆ। ਮਤਲਬ ਐਡੀ ਲੁੱਟ ਖਸੁੱਟਾ ਪੁੱਛੋ ਨਾ, ਔਰ ਕੌਂਸਲ ਨੂੰ ਦੋਨੇ ਹੱਥਾਂ ਨਾਲ ਲੁੱਟਿਆ ਜਾ ਰਿਹਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੋਈ ਲਾ ਕਾਨੂੰਨ ਮਿਊਨਿਸਪਲ ਕਮੇਟੀ ਵਾਸਤੇ ਵੀ ਹੈ। ਆ ਨਗਲੇ ਵਾਲੀ ਰੋਡ ਆ, ਢਾਈ ਸਾਲਾਂ 'ਚ ਤਿੰਨ ਵਾਰੀ ਬਣ ਲਈ, ਪੈਸੇ ਨਿਕਲ ਲਏ, ਕਾਗਜ਼ਾਂ 'ਚ ਹੀ ਬਣ ਜਾਂਦੀ ਆ। ਅੱਜ ਫੇਰ ਹੁਣ ਫੇਰ ਉਹੀ ਪੱਟ ਪਟਾਈ ਸ਼ੁਰੂ ਕਰ ਦੀ। ਮਤਲਬ ਜੀਰਕਪੁਰ ਮਿਊਨਿਸਪੈਲਿਟੀ ਦਾ ਕਰੋੜਾਂ ਅਰਬਾਂ ਰੁਪਏ ਸਿੱਧੇ ਫੱਟੇ ਚੱਕੇ ਜਾ ਰਹੇ ਆ। ਸਫਾਈ ਦਾ ਤੁਸੀਂ ਦੇਖ ਲਿਓ ਵੀ ਕਰੋੜਾਂ ਰੁਪਏ ਖਰਚ ਕਰ ਰਹੇ ਆ, ਕਿਤੇ ਸਫਾਈ ਵਾਲਾ ਤੁਹਾਨੂੰ ਨਜ਼ਰ ਨਹੀਂ ਆਊਗਾ। ਵੈਸੇ ਤਾਂ ਸਾਡੇ ਟਾਈਮ ਤੇ ਇੱਕ ਮਿੰਟ ਵੀ ਬਿਜਲੀ ਨਹੀਂ ਜਾਂਦੀ ਸੀ, ਫਿਰ ਵੀ ਜੇ ਕਿਤੇ ਪ੍ਰੋਬਲਮ ਆ ਜਾਂਦੀ ਸੀ, ਸਾਰੇ ਟਿਊਬਵੈੱਲਾਂ ਤੇ ਮੈਂ ਜਨਰੇਟਰ ਰਖਵਾਏ ਤੇ ਨਵੇਂ ਜਨਰੇਟਰ। ਤੁਸੀਂ ਹੈਰਾਨ ਹੋ ਜਾਓਗੇ, ਜਨਰੇਟਰ ਵੀ ਚੱਕ ਕੇ ਵੇਚ ਗਏ ਜਨਰੇਟਰ। ਔਰ ਉਹ ਨਾ ਐਡੀ ਵੱਡੀ ਸਟਾਕ ਰਜਿਸਟਰ ਹੁੰਦਾ ਹੈਗਾ, ਪ੍ਰਾਪਰਟੀ ਹੁੰਦੀ ਆ ਮਿਊਨਿਸਪੈਲਿਟੀ ਦੀ, ਬਕਾਇਦਾ ਪ੍ਰਾਪਰਟੀ ਰਜਿਸਟਰ 'ਚ ਉਹਨਾਂ ਦੀ ਐਂਟਰੀ ਆ। ਜੇ ਉਹਦਾ ਇੱਕ ਪੁਰਜਾ ਵੀ ਕੋਈ ਚੋਰੀ ਕਰ ਲੇ ਨਾ, ਉਹਦਾ ਬਕਾਇਦਾ ਐਫ ਆਈ ਆਰ ਦਰਜ ਹੁੰਦੀ ਆ, ਸਟਾਕ ਰਜਿਸਟਰ 'ਚ ਐਂਟਰੀ ਹੁੰਦੀ ਆ, ਉਹਦੇ ਤੇ ਕਾਰਵਾਈ ਹੁੰਦੀ ਆ। ਸਾਰੇ ਜਨਰੇਟਰ ਪੱਟ ਪੱਟ ਕੇ ਵੇਚ ਗਏ, ਕੋਈ ਚੱਕ ਲੈ ਗਿਆ, ਕੋਈ ਉੱਚ ਇਹਨਾਂ ਦੇ ਮਿਊਨਿਸਪੈਲਿਟੀ ਆ।
ਕਿੰਨੇ ਜਨਰੇਟਰ ਹੈ?
ਮੇਰਾ ਖਿਆਲ ਹੋਣੇ ਉਸ ਟਾਈਮ ਤੀਹ ਚਾਲੀ ਜਨਰੇਟਰ ਲਾਏ ਤੇ ਮੈਂ, ਚਾਲੀ ਵੀ ਨਹੀਂ, ਮੇਰਾ ਖਿਆਲ ਸੱਠ ਸੱਤਰ ਜਨਰੇਟਰ ਤੇ ਡੇਰਾ ਬਸੀ ਵੀ ਤੇ ਲਾਲੜੂ ਵੀ ਤੇ ਜੀਰਕਪੁਰ ਵੀ ਤੇ ਟੋਟਲ ਚੱਕ ਕੇ ਵੇਚਦੇ ਲੈ। ਕਮੇਟੀ ਵਾਲਿਆਂ ਨੇ ਥਾਣੇ 'ਚ ਇੱਕ ਐਪਲੀਕੇਸ਼ਨ ਦੇ ਕੇ ਚੋਰੀ ਦਾ ਪਰਚਾ ਵੀ ਨਹੀਂ ਕਰਵਾਇਆ।